ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਚਿੱਟੇ ਲੋਬੀਏ ਦੀ ਸਬਜ਼ੀ, ਜੋ ਕਿ ਬੜੀ ਸਵਾਦ ਬਣਦੀ ਹੈ ਤੇ ਇਹਨਾਂ ਲੋਬੀ ਵਿੱਚ ਪ੍ਰੋਟੀਨ ਹੁੰਦਾ ਹੈ। ਸਭ ਤੋਂ ਪਹਿਲਾਂ ਆਪਾਂ ਰੱਖਾਂਗੇ ਕੁੱਕਰ। ਕੁੱਕਰ ਵਿੱਚ ਪਾਵਾਂਗੇ ਤੇਲ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਵਿੱਚ ਪਾਵਾਂਗੇ ਜੀਰਾ। ਜੀਰੇ ਨੂੰ ਕਰਾਂਗੇ ਆਪਾਂ ਲਾਲ। ਇੰਨੇ ਨੂੰ ਆਪਾਂ ਕੱਟਾਂਗੇ ਪਿਆਜ਼ਾਂ ਨੂੰ। ਪਿਆਜ਼ਾਂ ਦੇ ਆਪਾਂ ਮੋਟੇ-ਮੋਟੇ ਪੀਸ ਕਰ ਲੈਣੇ ਨੇ ਤੇ ਇਸੇ ਤਰ੍ਹਾਂ ਆਪਾਂ ਮਿਰਚਾਂ ਦੇ ਵੀ ਮੋਟੇ-ਮੋਟੇ ਪੀਸ ਕਰ ਲੈਣੇ ਨੇ। ਫਿਰ ਆਪਾਂ ਇਹਨਾਂ ਪਿਆਜ਼ਾਂ ਨੂੰ ਪਾਵਾਂਗੇ ਮਿਕਸੀ ਦੇ ਵਿੱਚ ਤੇ ਇਹਨਾਂ ਦਾ ਬਣਾਵਾਂਗੇ ਪੇਸਟ। ਜਦੋਂ ਪਿਆਜ਼ਾਂ ਦਾ ਪੇਸਟ ਬਣ ਗਿਆ ਤਾਂ ਇਸ ਨੂੰ ਵੀ ਆਪਾਂ ਕੁੱਕਰ ਦੇ ਵਿੱਚ ਪਾ ਦੇਣਾ। ਪਿਆਜ਼ਾਂ ਨੂੰ ਕੜਛੀ ਨਾਲ ਹਿਲਾਉਣਾ। ਇੰਨੇ ਨੂੰ ਆਪਾਂ ਕੱਟਾਂਗੇ ਟਮਾਟਰ। ਟਮਾਟਰਾਂ ਨੂੰ ਪਹਿਲਾਂ ਇਸ ਤਰੀਕੇ ਦੋ ਪੀਸਾਂ ਵਿੱਚ ਕੱਟ ਕੇ ਫਿਰ ਇਹਨਾਂ ਦੇ ਕਰਨੇ ਲੰਬੇ ਲੰਬੇ ਪੀਸ ਤੇ ਇਹਨਾਂ ਦੇ ਮੋਟੇ ਮੋਟੇ ਟੁਕੜੇ ਕੱਟ ਕੇ ਫਿਰ ਇਹਨਾਂ ਦਾ ਵੀ ਆਪਾਂ ਬਣਾ ਲੈਣਾ ਪੇਸਟ ਮਿਕਸੀ ਵਿੱਚ ਪਾ ਕੇ। ਟਮਾਟਰਾਂ ਦੇ ਪੇਸਟ ਨੂੰ ਵੀ ਆਪਾਂ ਕਰ ਦੇਣਾ ਹੈ ਕੁੱਕਰ ਦੇ ਵਿੱਚ ਐਡ। ਐਡ ਕਰਨ ਤੋਂ ਬਾਅਦ ਕੜਛੀ ਨਾਲ ਹਿਲਾਉਣਾ ਤੇ ਤੜਕੇ ਨੂੰ ਕਰਨਾ ਚੰਗੀ ਤਰ੍ਹਾਂ ਲਾਲ। ਹੁਣ ਇਸ ਵਿੱਚ ਪਾਵਾਂਗੇ ਹਲਦੀ, ਨਮਕ, ਮਸਾਲਾ, ਦੇਗੀ ਮਿਰਚ ਤੇ ਤੜਕੇ ਨੂੰ ਹਿਲਾਵਾਂਗੇ ਕੜਛੀ ਦੇ ਨਾਲ ਤੇ ਥੋੜ੍ਹਾ ਜਿਹਾ ਪਾਵਾਂਗੇ ਪਾਣੀ ਤਾਂ ਜੋ ਤੜਕਾ ਥੱਲੇ ਨਾ ਲੱਗ ਜਾਵੇ। ਤੜਕੇ ਨੂੰ 10 ਮਿੰਟ ਦੇ ਲਈ ਆਪਾਂ ਰਝਾਉਣਾ। ਫਿਰ ਪਾਵਾਂਗੇ ਚਿੱਟਾ ਲੋਬੀਆ। ਚਿੱਟੇ ਲੋਬੀਏ ਨੂੰ ਆਪਾਂ ਤੜਕੇ ਦੇ ਵਿੱਚ ਕਰ ਦੇਣਾ ਮਿਕਸ ਤੇ 10 ਮਿੰਟ ਇਸ ਲੋਬੀਏ ਨੂੰ ਰਿੱਝਣ ਦੇ ਲਈ ਰੱਖ ਦੇਣਾ। ਫਿਰ ਇਸ ਵਿੱਚ ਪਾਵਾਂਗੇ ਆਪਾਂ ਪਾਣੀ। ਪਾਣੀ ਪਾਉਣ ਤੋਂ ਬਾਅਦ ਕੁੱਕਰ ਨੂੰ ਕਰ ਦੇਣਾ ਹੈ ਆਪਾਂ ਢੱਕਣ ਦੇ ਨਾਲ ਬੰਦ।
ਤੇ ਇਹਨੂੰ ਮਰਾਣੀਆਂ ਨੇ ਆਪਾਂ ਚਾਰ ਸੀਟੀਆਂ। ਚਾਰ ਸੀਟੀਆਂ ਮਰਾਉਣ ਤੋਂ ਬਾਅਦ ਕੁੱਕਰ ਨੂੰ ਆਪਾਂ ਖੋਲ੍ਹਣਾ। ਸਬਜ਼ੀ ਬਣ ਕੇ ਆਪਣੀ ਰੈਡੀ ਹੈ। ਵਿੱਚ ਪਾਓ ਸੁੱਕੀ ਮੇਥੀ ਟੇਸਟ ਦੇ ਲਈ ਤੇ ਕੜਛੀ ਨਾਲ ਹਿਲਾਓ। ਸਬਜ਼ੀ ਬਣ ਕੇ ਰੈਡੀ। ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ। ਸਤਿ ਸ੍ਰੀ ਅਕਾਲ ਜੀ।